ਪੂਰੀ ਜ਼ਿੰਮੇਵਾਰੀ ਦਾ ਕੰਮ ਹੁੰਦਾ, ਇਹ ਨਹੀਂ ਵੀ ਅਗਲਾ ਕਹੇ ਵੀ ਸਾਡਾ ਫਰੇਮ ਨਹੀਂ ਵੱਜ ਰਿਹਾ ਤੇ ਪਲਸਤਰ ਉੱਚਾ ਨਹੀਂ ਕਰਤਾ। ਅਗਰ ਸਾਡੇ 'ਚ ਫਾਲਟ ਹੋ ਜਾਏ ਤਾਂ ਉਹਨੂੰ ਇਹ ਪੁੱਛੇਗਾ ਵੀ ਕਿਹੜਾ ਮਿਸਤਰੀ ਕਰਕੇ ਗਿਆ।
ਅੱਛਾ, ਅੱਛਾ।
ਅਸੀਂ ਇਹ ਚੀਜ਼ ਕਹਿਣ ਦਾ ਮੌਕਾ ਹੀ ਨਹੀਂ ਦੇਵਾਂਗੇ ਅਗਲੇ ਨੂੰ।
ਠੀਕ ਹੈ।
ਪੁਰਾਣੇ ਨੇ।
ਠੀਕ। ਹੈਲੋ, ਨਮਸਕਾਰ, ਸਤਿ ਸ੍ਰੀ ਅਕਾਲ। ਹੋਰ ਸਾਰਿਆਂ ਦਾ ਕੀ ਹਾਲ ਹੈ ਜੀ? ਦੇਸੀ ਕਿਚਨ ਮਲਕੀਤ ਕੌਰ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਕੰਮ ਕਰਵਾ ਰਹੇ ਹਾਂ ਘਰ ਦਾ, ਮਾੜਾ ਜਿਹਾ ਜਿਹੜਾ ਬਾਹਰ ਦਾ ਫਰੇਮ ਸੀਗਾ, ਉਹ ਮਤਲਬ ਕਿ ਤੋੜਿਆ ਜੀ ਆਪਾਂ, ਤੇ ਮੈਡਮ ਖੜ੍ਹੇ ਆ ਸਾਹਮਣੇ, ਤੇ ਉਹ ਆਪਾਂ ਤੋੜਤਾ ਜੀ ਸਾਰਾ। ਆਹ ਦੇਖੋ, ਸਾਰਾ ਕੀਤਾ ਜੀ। ਤੇ ਬਾਕੀ ਅੱਗੇ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਸਾਡੇ ਨਾਲ। ਬੜੇ ਰੰਗੀਲੇ ਬੰਦੇ ਆਏ ਨੇ ਜੀ ਸਾਡੇ ਕੋਲ ਇਸ ਟਾਈਮ। ਠੀਕ ਹੈ ਜੀ, ਦੋ ਦੋ ਆਵਾਜ਼ਾਂ ਵਾਲੇ ਬੰਦੇ। ਸ਼ੁਕਰੀਆ, ਮਿਹਰਬਾਨੀ।
ਉਹ ਸਾਡੇ ਤੋਂ ਮਿਸਟੇਕ ਹੋ ਗਈ, ਅਸੀਂ ਦਿਖਾ ਨਹੀਂ ਪਾਏ ਜਦੋਂ ਮੁੰਡੇ ਤੋੜ ਰਹੇ ਸੀ ਦਰਵਾਜ਼ਾ। ਤਾਂ ਦੇਖਿਓ ਤੁਸੀਂ, ਗਾਹ ਪਿਆ ਹੋਇਆ।
ਮਤਲਬ ਸਾਰਾ ਕੁਝ ਭੰਨਤਾ ਆਪਾਂ ਇਹ, ਤੇ ਮਤਲਬ ਕਾਫੀ ਇੱਧਰੋਂ ਦੇਖੋ, ਪੇਂਟ ਪੂੰਟ ਸਾਰਾ ਕਰਾਉਣਾ ਆਪਾਂ। ਇਹ ਸ਼ੀਸ਼ੇ ਕੱਢਤੇ ਨੇ ਕੱਲ੍ਹ ਪਰਸੋਂ, ਸ਼ੀਸ਼ੇ ਜਿਹੜੇ ਨਾ ਸਿਰ 'ਚ ਵੱਜਣ ਲੱਗੇ ਸੀ, ਤੇ ਇਹ ਦਰਵਾਜ਼ੇ ਦਰਵੂਜੇ ਛੱਤ ਦੇ ਬਚਾਤੇ ਨੇ ਸਾਰੇ ਇਹ। ਮੈਂ ਸੋਚ ਰਿਹਾ ਬਈ ਇਹ ਵਾਲਾ ਜਾਲੀ ਵਾਲਾ ਦਰਵਾਜ਼ਾ ਇੱਕ ਇੱਥੇ ਲਵਾ ਦਿਆਂਗੇ।
ਮੈਂ ਵੀ ਇਹੀ ਸੋਚ ਰਹੀ।
ਹਾਂ।
ਉੱਥੇ ਲੱਗ ਜਾਏਗਾ।
ਉਹ ਜਾਲੀ ਵਾਲਾ ਦਰਵਾਜ਼ਾ ਉੱਥੇ ਲੱਗ ਜਾਏਗਾ?
ਹਾਂ, ਹਾਂ, ਬਿਲਕੁਲ ਉੱਥੇ ਲੱਗ ਜਾਏਗਾ।
ਜਿਹੜੀਆਂ ਪੌੜੀਆਂ ਨੇ ਸਾਡੀਆਂ ਇਹ ਸਾਈਡ ਤੇ ਜਾ ਰਹੀਆਂ, ਮੈਂ ਤੁਹਾਨੂੰ ਮੁਖਾਤਿਬ ਹੋਣਾ, ਇਹ ਪੌੜੀਆਂ ਸਾਈਡ ਤੋਂ ਜਾਂਦੀਆਂ, ਇੱਥੋਂ ਰਾਤ ਨੂੰ ਕਈ ਵਾਰੀ ਬਿੱਲੀਆਂ ਬੁੱਲੀਆਂ ਆ ਜਾਂਦੀਆਂ। ਤੇ ਬਾਕੀ ਉੱਪਰੋਂ ਸਾਰਾ ਆ ਗਿਆ, ਇਹ ਸਾਰਾ ਤੋੜ ਦਿਆ। ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਵੀਡੀਓ ਪਹਿਲਾਂ ਬਣਾ ਲੈਣੀ ਚਾਹੀਦੀ ਸੀਗੀ, ਮੈਂ ਬਣਾ ਹੀ ਨਹੀਂ ਸਕਿਆ। ਆਹ ਦੇਖੋ, ਕੁਝ ਇਸ ਤਰ੍ਹਾਂ ਨਜ਼ਰ ਆਏਗਾ। ਇਹ ਭਾਈ ਸਾਹਿਬ ਤੋੜ ਰਹੇ ਨੇ।
ਬਣਾ ਲਓ, ਤੋੜ ਰਹੇ ਨੇ, ਕੋਈ ਗੱਲ ਨਹੀਂ।
ਇਹ ਸਾਰੇ ਆਲਰਾਊਂਡਰ ਨੇ, ਜਿਹੜਾ ਮਰਜ਼ੀ ਕੰਮ ਕਰਵਾ ਲਓ ਇਹਨਾਂ ਕੋਲ। ਤੇ ਇਹ ਮਾੜਾ ਜਿਹਾ ਦੱਸਣਗੇ ਤੁਹਾਨੂੰ ਜੀ, ਬਾਈ ਚਾਂਸ ਕਿਸੇ ਨੂੰ ਕੋਈ ਲੋੜ ਹੋਵੇ ਤੇ ਇਹਨਾਂ ਨੂੰ ਬੁਲਾ ਸਕਦੇ ਹੋ। ਕਿਉਂ ਬਾਈ ਜੀ, ਬੁਲਾ ਸਕਦੇ ਹੋ? ਤੁਹਾਡਾ ਫੋਨ ਨੰਬਰ ਦੱਸੋ ਇਹਨਾਂ ਨੂੰ।
95018 31916।
95018 31916। ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ, ਪਿੰਡ?
ਮਿੱਠੂ ਮਾਜਰਾ।
ਮਿੱਠੂ ਮਾਜਰਾ। ਇਹਨਾਂ ਨੂੰ, ਭਾਈ ਸਾਹਿਬ ਨੂੰ ਜਦੋਂ ਮਰਜ਼ੀ ਬੁਲਾ ਲਓ, ਇਹ ਹਰ ਇੱਕ ਕੰਮ ਕਰ ਲੈਂਦੇ ਨੇ ਬੜੇ ਪਿਆਰ ਨਾਲ, ਤਰੀਕੇ ਨਾਲ। ਆਹ ਦੇਖੋ ਜੀ, ਇਹਨਾਂ ਨੇ ਕੱਢੀ ਹੈ, ਯਾਨੀ ਕਿ ਪੂਰੀ ਉਹ ਨਹੀਂ ਹਿੱਲਣ ਦਿੱਤੀ ਇਹਨਾਂ ਨੇ, ਪੂਰੀ ਮਤਲਬ ਸਫਾਈ ਨਾਲ ਕੱਢ ਰਹੇ ਨੇ। ਤੇ ਹੁਣ ਇੱਧਰ ਦਾ ਵੀ ਧਿਆਨ ਰੱਖਣਗੇ ਭਾਈ ਸਾਹਿਬ, ਕਿਉਂਕਿ ਅੰਦਰ ਪੇਪਰ ਲੱਗਿਆ ਹੋਇਆ ਹੈ। ਠੀਕ ਹੈ ਜੀ।
ਬਸ ਇੱਧਰੋਂ ਟੱਕ ਲਾ ਲਓ, ਟੱਕ ਲਾ ਲਓ ਇੱਧਰੋਂ, ਨਹੀਂ ਤਾਂ ਉਹ ਨਾਲ ਹੀ ਆ ਜਾਣੀ ਉਹਨੇ। ਐ ਲਓ, ਐ ਲਓ, ਇਹਦੇ ਨਾਲ ਐ ਝਰੀਟ ਮਾਰ ਲਓ ਉਹ ਅੰਦਰਲੇ ਪਾਸੇ। ਛੁਰੀ ਦੇ।
ਇੱਧਰ ਦੇਖੋ ਜੀ, ਇੱਧਰ ਜ਼ਿਆਦਾ ਭਰੀ ਹੈਗਾ ਸੀਮੈਂਟ, ਕਿਉਂਕਿ ਇੱਧਰ ਨਿਕਲੀ ਵੀ ਹੈ। ਆਹ ਦੇਖੋ, ਇਹ ਆਪਾਂ ਜਲਦ ਤੋਂ ਜਲਦ ਕਰਾ ਦੇਣਾ ਜੀ। ਸ਼ੀਸ਼ੇ ਕੱਢ ਕੇ ਉਹ ਰੱਖਤੇ ਨੇ ਜੀ। ਮੈਡਮ ਪੈਰਾਂ ਨਾਲ ਹੀ ਪੋਚਾ ਲਾਈ ਜਾਂਦੀ ਹੈ, ਪੈਰ ਪੈਰ ਆ ਰਹੇ ਨੇ ਜੀ, ਉਹ ਦੇਖੋ। ਤੇ ਆਪਾਂ ਹੁਣ ਪਰਦੇ ਦੇ ਪੁਆਇੰਟ ਹੈਗੇ ਨੇ, ਪਰਦਾ ਲਾ ਦਈਏ ਉੱਪਰ, ਹੈ ਨਾ ਜੀ? ਇਹ ਦੇਖੋ, ਆਪਾਂ ਹੁਣ ਇਹ ਪਰਦੇ ਲਾ ਲੈਣੇ ਆ।
ਜਦ ਤੱਕ ਦਰਵਾਜ਼ਾ ਨਹੀਂ ਲੱਗਦਾ।
ਜਦ ਤੱਕ ਦਰਵਾਜ਼ਾ ਨਹੀਂ ਲੱਗਦਾ ਤੇ ਪਰਦੇ ਆਪਾਂ ਟੰਗ ਦੇਣੇ ਆ। ਠੀਕ ਹੈ ਜੀ। ਅੰਦਰ ਨੂੰ ਸੀ, ਬਾਹਰ ਨੂੰ ਸੀ?
ਬਾਹਰ ਨੂੰ ਸੀ ਸ਼ਾਇਦ।
ਹੁਣ ਬਾਹਰ ਨੂੰ ਲੱਗੇਗਾ ਜੀ, ਹੁਣ ਬਾਹਰ ਨੂੰ ਚੰਗੇ।
ਬਾਹਰ ਨੂੰ, ਹਾਂ, ਬਾਹਰ ਨੂੰ ਲਗਾ ਦਿਓ।
ਠੀਕ ਹੈ ਜੀ। ਤੇ ਇਹ ਆਪਾਂ ਪਰਦੇ ਹੁਣ ਲਗਾ ਦਿੰਦੇ ਹਾਂ ਜੀ, ਤੇ ਬਾਕੀ ਦੇ ਕੰਮ ਫਿਰ ਬਾਅਦ ਚੋਂ ਕਰਾਂਗੇ। ਠੀਕ ਹੈ ਜੀ। ਇਹਦੇ ਵਿੱਚ ਇਸ ਤਰ੍ਹਾਂ ਕਰਕੇ ਫਸਾ ਦਿੰਦੇ ਹਾਂ। ਦੇਖੋ ਜੀ, ਆਪਾਂ ਸਾਰੇ ਪਾਤੇ ਨੇ ਵਿੱਚ, ਤੇ ਹੁਣ ਇਹ ਟੰਗ ਦਿੰਦੇ ਆ ਇਸ ਤਰ੍ਹਾਂ। ਠੀਕ ਹੈ, ਖੜ੍ਹ ਜਾਓ ਇੱਕ ਮਿੰਟ, ਦਿਖਾਉਂਦੇ ਆ। ਇਹ ਵਾਹ, ਇਹ ਵਾਹ।
ਵਾਹ ਰੇ ਵਾਹ।
ਇਹ ਲਓ, ਇੱਧਰ ਲਗਾਤਾ। Bye bye. ਇਹ ਆਪਾਂ ਟੈਂਪਰੇਰੀ ਟੰਗ ਤੇ ਨੇ, ਹੁਣ ਮਿਸਤਰੀ ਬੁਲਾ ਕੇ ਲਿਆਉਣਾ ਜੀ, ਤੇ ਫਿਰ ਵੇਖਾਂਗੇ ਆਪਾਂ। ਲਓ ਜੀ, ਆਫਟਰ ਆਲ ਮਿਸਤਰੀ ਵੀ ਆਪਾਂ ਨੂੰ ਲੱਭ ਗਿਆ। ਮਿਸਤਰੀ ਆਪਾਂ ਦਿਖਾਨੇ ਆ। ਮਿਸਤਰੀ ਸਾਹਿਬ, ਪਾਣੀ ਇੱਧਰ ਪਿਆ, ਪਾਣੀ ਇੱਧਰ ਪਿਆ।
1993 ਚ ਬਣਿਆ ਜੀ ਮਿਸਤਰੀ, ਜਦੋਂ ਪੁਲ ਬਣਿਆ ਤੁਹਾਡਾ ਬੱਸ ਸਟੈਂਡ ਵਾਲਾ।
ਅੱਛਾ, ਤੁਸੀਂ ਫੋਨ ਨੰਬਰ ਬੋਲੋ ਆਪਣਾ।
ਫੋਨ ਨੰਬਰ ਮੇਰਾ ਹੈਗਾ ਜੀ 97796, ਹਾਂ, 80720।
ਤੇ ਕਿੱਥੇ ਰਹਿੰਦੇ, ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਹੈਗਾ ਮੁਰਾਦਪੁਰ ਜੀ, ਕਾਲਜ ਨਾਲ ਪੈਂਦਾ ਰੋਡ ਤੇ।
ਅੱਛਾ, ਅੱਛਾ।
ਹਾਂਜੀ, ਮੁਰਾਦਪੁਰ।
ਤੇ ਇਹ ਅੱਜ ਤੁਸੀਂ ਕੀ ਕਰਨ ਆਏ ਹੋ?
ਅੱਜ ਇੱਥੇ ਕਿਸੇ ਵੀਰ ਦੇ ਘਰੇ ਕੰਮ ਕਰਨ ਆਏ ਹਾਂ ਜੀ।
ਅੱਛਾ, ਅੰਦਰ।
ਕੋਈ ਫਰੇਮ ਜਿਹਾ ਕੋਈ ਟਿਕਾਉਣਾ ਸੀ ਉੱਥੇ। ਅੱਛਾ ਜੀ। ਮੇਰਾ ਸੀਮੈਂਟ ਲਾਉਣ ਦਾ ਕੰਮ ਹੈ।
ਠੀਕ ਹੈ ਜੀ, ਹੁਣ ਤੁਸੀਂ ਇਹ ਮਿਲਾ ਰਹੇ ਹੋ, ਹੈਂ?
ਹਾਂ, ਹੁਣ ਇਹ ਅਸੀਂ ਮਿਲਾ ਰਹੇ ਹਾਂ ਜੀ।
ਠੀਕ ਹੈ।
ਕਰਕੇ ਅਸੀਂ
ਠੀਕ ਹੈ, ਓਕੇ। ਠੀਕ ਹੈ, ਠੀਕ ਹੈ, ਠੀਕ।
ਇੱਕ ਕੋਈ ਪੈਰ, ਬਸ ਠੀਕ ਹੈ ਜੀ, ਓਕੇ, ਬਸ ਇਹ ਜੰਮ ਕੇ ਰੱਖਦੇ हैं ਮਿਸਤਰੀ, ਕੋਈ ਐਵੇਂ ਕੱਚੇ ਨਹੀਂ ਹੁੰਦੇ।
ਨਾ, ਨਾ, ਠੀਕ ਹੈ।
ਬਹੁਤ ਪੈਰਾਂ ਦੇ ਪੱਕੇ ਹੁੰਦੇ ਨੇ, ਜਿੱਥੇ ਖੜ ਗਏ, ਖੜ ਗਏ। ਉਹਨਾਂ ਨੇ ਆਪੇ ਚੜ੍ਹਨਾ, ਆਪੇ ਉਤਰਨਾ।
ਜਦੋਂ ਤੁਹਾਡੇ ਕੋਲ ਕੋਈ, ਮਤਲਬ ਕਿ ਵਜ੍ਹਾ ਨਹੀਂ ਹੁੰਦੀ ਕੋਈ ਚੀਜ਼ ਪਕੜਨ ਦੀ ਜਾਂ ਰੱਖਣ ਦੀ, ਇਸ ਤਰ੍ਹਾਂ ਤੁਸੀਂ ਜੁਗਾੜ ਕਰ ਸਕਦੇ ਹੋ, ਜਿਵੇਂ ਉਸਤਾਦ ਜੀ ਨੇ ਕਰਿਆ ਹੋਇਆ।
ਹਾਂ, ਉਹਨਾਂ ਦੀ ਸਾਈਕਲ।
ਹਾਂ, ਸਾਈਕਲ ਦੇ ਉੱਤੇ ਹੀ ਰੱਖਿਆ ਹੋਇਆ। ਤੇ ਨਹੀਂ ਤੇ ਮੈਨੂੰ ਫਿਰ ਲੱਗਣਾ ਪੈਂਦਾ ਨਾਲ, ਉਹ ਕਹਿੰਦੇ ਤੁਸੀਂ ਆਪਣਾ ਕੰਮ ਕਰ ਲਓ ਤੇ ਅਸੀਂ ਆਪੇ ਕਰ ਦਿਆਂਗੇ।
ਟਾਈਟ ਮਸਾਲਾ ਪਾਇਓ ਲਿਆ ਕੇ ਸੁੱਕਾ।
ਓਕੇ ਜੀ।
ਟਾਈਟ ਪਾਇਓ, ਫਿਰ ਨਹੀਂ ਕਰ ਦੇਣਾ।
ਟਾਈਟ ਮਸਾਲਾ ਲੈਣ ਚੱਲੇ ਆਂ ਜੀ। ਉਹ ਜਿਹੜਾ ਮਿਕਸ ਕਰਕੇ ਰੱਖਿਆ ਜੀ ਉਸਤਾਦ ਜੀ? ਅੱਛਾ ਜੀ, ਲਓ ਜੀ, ਲਓ ਜੀ।
ਹਾਂ ਜੀ, ਪਾ ਦਿਓ ਜੀ, ਇਹਨੂੰ ਪਾ ਲਓ। ਇਹ ਹੁਣ ਮੈਂ ਟਾਈਟ ਕਰਕੇ ਭੇਜਾਂ ਉੱਥੇ, ਨਰਮ ਨਹੀਂ ਜ਼ਿਆਦਾ ਮੰਗ ਰਿਹਾ।
ਠੀਕ ਹੈ ਜੀ।
ਆਹ ਬਰਤਨ ਫੜੋ ਤੁਸੀਂ।
ਠੀਕ ਹੈ ਜੀ।
ਆਹ ਦੇਖੋ, ਉੱਥੇ ਜਿੱਥੇ ਕਰਨੀ ਨਹੀਂ ਕੰਮ ਕਰਦੀ, ਵੀ ਆਪਾਂ ਗੰਦ ਨਹੀਂ ਪਾਣਾ, ਉੱਥੇ ਉਹਨੂੰ ਬੜੇ ਤਰੀਕੇ ਨਾਲ ਮਸਾਲੇ ਨੂੰ ਕੰਟਰੋਲ ਕਰੋ। ਹਾਂ। ਹੱਥਾਂ ਨਾਲ ਕੁਛ ਨਹੀਂ ਹੁੰਦਾ। ਸਾਡੇ ਬੜੇ ਹਾਰਡ ਹੱਥ ਹੁੰਦੇ ਨੇ ਰਾਜ ਮਿਸਤਰੀ ਦੇ।
ਅੱਛਾ ਜੀ।
ਇਹ ਤਾਂ ਕੰਚ ਨਾਲ ਵੀ ਟਕਰਾ ਜਾਂਦੇ ਨੇ, ਤਾਂ ਵੀ ਨਹੀਂ ਕੁਛ ਹੁੰਦਾ ਇਹਨਾਂ ਨੂੰ। ਯਾਨੀ ਹਾਰਡਿੰਗ ਹੁੰਦੀ ਹੈ ਇਹਨਾਂ ਦੀ ਕੰਮ ਦੀ, ਸੀਮੈਂਟ ਦੀ ਪਾਵਰ ਹੁੰਦੀ ਹੈ ਇੱਟਾਂ ਦੀ ਬਣਾਈ ਹੋਈ।
ਅੱਛਾ, ਅੱਛਾ। ਬਸ, ਬਸ, ਇਹਨੂੰ ਇੱਥੇ ਰਹਿਣ ਦਿਓ ਜੀ।
ਕੋਈ ਨਾ, ਕੋਈ ਨਾ। ਯਾਨੀ ਬਹੁਤ ਹੈਵੀ ਹੱਥ ਹੁੰਦੇ ਨੇ ਸਾਡੇ।
ਠੀਕ ਹੈ। ਠੀਕ ਹੈ ਜੀ।
ਯਾਨੀ ਕੋਈ ਗਰਮ ਇੱਟ ਨਹੀਂ ਮੰਨਣੀ ਉਹਨੇ, ਕੋਈ ਠੰਡੀ ਨਹੀਂ ਮੰਨਣੀ। ਠੰਡ 'ਚ ਵੀ ਕੰਮ ਕਰੂਗਾ, ਗਰਮੀ 'ਚ ਵੀ ਕਰੂਗਾ, ਧੁੱਪ 'ਚ ਵੀ ਕਰੂਗਾ। ਜਿਹੜੀ ਕੋਲ ਹੁੰਦੀ ਹੈ।
ਦੇਖ ਕੇ, ਦੇਖ ਕੇ। ਕੈਮੀਕਲ।
ਹਾਂ, ਇਹ ਇਕੱਲਾ ਸੀਮੈਂਟ ਘੋਲਿਆ ਹੋਇਆ, ਜਿਹੜਾ ਕਿ ਇੱਟ ਚਾਹੇ ਕੋਈ ਵਧੀਆ ਚਾਹੇ ਘਟੀਆ, ਉਹਨੂੰ ਸਭ ਨੂੰ ਇੱਕ ਕਰਦਾ, ਆਪਣੇ ਪੈਰ ਜਮਾਉਣ ਦੀ ਸਮਰੱਥਾ ਰੱਖਦਾ। ਜਿੱਥੇ ਨੇਰੂ ਲੱਗ ਗਿਆ ਬੁਰਸ਼ ਨਾਲ, ਉੱਥੇ ਪਲਸਤਰ ਨਹੀਂ ਉਤਰੇਗਾ 50 ਸਾਲ ਤੱਕ। ਅਗਰ ਕਾਰੀਗਰ ਨੇ ਨੇਰੂ ਨਹੀਂ ਲਾਇਆ ਤਾਂ ਉਹ ਸਾਲ 6 ਮਹੀਨੇ ਦੇ ਵਿੱਚ ਕਨੈਕਸ਼ਨ ਟੁੱਟ ਸਕਦਾ ਹੈ ਇੱਟ ਨਾਲੋਂ। ਹਾਂ, ਟੈਕਨੋਲੋਜੀ ਵਾਲੇ ਕੰਮ ਹੁੰਦੇ ਸਾਡੇ ਵੀ। ਪੂਰੀ ਤਰ੍ਹਾਂ ਲਾਣਾ ਪਏਗਾ, ਜਿੱਥੇ ਜਿੱਥੇ ਸੀਮੈਂਟ ਲਾਣਾ ਸੀ, ਸਾਰੇ ਭੇਜਣਾ ਪਏਗਾ। ਇਹ ਨਹੀਂ ਵੀ ਕਿਸੇ ਜਗ੍ਹਾ ਛੱਡਤਾ, ਜਿੱਥੋਂ ਛੱਡ ਦਾਂਗੇ ਉੱਥੋਂ ਕਨੈਕਸ਼ਨ ਟੁੱਟ ਜਾਏਗਾ, ਕਿਉਂਕਿ ਇਹ ਐਮਰਜੈਂਸੀ ਆਪਰੇਸ਼ਨ ਹੈ।
ਮਸਾਲਾ ਬਣਾਉਣਾ। ਹਾਂ, ਹਾਂ। ਕਰਨੀ ਚੱਲ ਰਹੀ ਨਾ ਮੇਰੀ, ਹਾਂ। ਕਿਸੇ ਹੋਰ ਵਜ੍ਹਾ ਨਾਲ ਚਲਾਏਗਾ, ਉਂਗਲਾਂ ਵਢਾ ਲਏਗਾ।
ਹਾਂ।
ਕਰਨੀ ਚਲਾਉਂਗਾ ਮੈਂ।
ਹਾਂ।
ਉਹਨੂੰ ਮਸਾਲਾ ਗੱਭੇ ਆ ਗਿਆ, ਉਸਤਾਦ ਕਹਿੰਦਾ, "ਵੱਟ ਮਾਰੋ ਇਹਨੂੰ।" ਇਹ ਪੈ ਗਿਆ ਵੱਟ।
ਅੱਛਾ।
ਜਿਵੇਂ ਗੁੜ ਬਣਾਉਂਦਾ ਘੋਟ ਕੇ ਹਲਵਾਈ।
ਅੱਛਾ।
ਹਾਂ, ਜਦ ਤੱਕ ਇਹਨੂੰ ਕਹਿੰਦੇ ਵੀ ਫੈਂਟ ਮਾਰ। ਜੇ ਫੈਂਟ ਨਹੀਂ ਮਾਰਨੀ ਵੱਜੀ ਤਾਂ ਮਸਾਲਾ ਪੂਰਾ ਰਲੇਗਾ ਨਹੀਂ। ਇਹਨੂੰ ਫੈਂਟ ਵੱਜਦੀ, ਬਹੁਤ ਵੱਜਦੀ। ਜਿਵੇਂ ਮੈਂ ਵੱਟ ਲਿਆ ਨਾ, ਇਹਨੂੰ ਕਹਿੰਦੇ ਵੱਟ, ਇਹਨੂੰ ਕਹਿੰਦੇ ਫੈਂਟ ਦੋ। ਬਸ ਭਾਸ਼ਾ ਸਾਡੀ ਮਿਸਤਰੀ ਕਾਰੀਗਰ ਦੀ ਸਮਝਾਉਣ ਦੀ, ਕੰਮ ਸਮਝਾਉਣ ਦੀ। ਇਹਨੂੰ ਕਹਿੰਦੇ ਸ਼ੋਪਿੰਗ, ਛਾਪ ਦੇਣਾ।
ਅੱਛਾ।
ਛਾਪਣਾ।
ਅੱਛਾ।
ਇਹ ਕੰਧ ਤੇ ਲਾਉਂਦੇ ਆ ਮਿਸਤਰੀ, ਅਗਲਾ ਕਹਿੰਦਾ ਵੀ ਮਸਾਲਾ ਬਣਾ ਲਓ ਦੋ ਬੋਰੀਆਂ ਦਾ, ਇਹ ਕੰਧ ਨੂੰ ਛਾਪ ਦਈਏ। ਜਿਵੇਂ ਆਪਾਂ ਕਹਿੰਦੇ ਛਾਪਾ ਮਾਰ ਦਈਏ ਕੋਈ ਰੰਗ ਰੋਗਨ ਦਾ ਕੱਪੜੇ ਤੇ। ਅਸੀਂ ਮਤਲਬ ਸ਼ੋਪਿੰਗ ਕਹਿੰਦੇ ਆ ਇਹਨੂੰ, ਸ਼ੋਪਿੰਗ ਕਹਿੰਦੇ ਆ। ਜਿਹੜੀ ਆਹ ਚਾਲ ਚੱਲ ਰਿਹਾ ਮੈਂ, ਇਹ ਬਿਨਾਂ ਗਿਆਨ ਤੋਂ ਨਹੀਂ ਚੱਲਦੀ। ਮੈਂ ਪੂਰੀ ਛਾਪ ਲੈ ਲਈ ਜਿੰਨੀ ਲੈਣੀ ਸੀ, ਉਲਟ ਵੀ ਲੈ ਲਿਆ ਜਿੱਥੇ ਲੱਗਣਾ। ਇਹ ਆਹ ਲੈ ਲਿਆ। ਹੁਣ ਮੇਰਾ ਕੰਮ ਕੁਛ ਨਹੀਂ ਰਹਿ ਗਿਆ ਉਰੇ। ਹੁਣ ਜਿਹੜਾ ਮਸਾਲਾ ਜ਼ਿਆਦਾ ਲੱਗਿਆ ਹੋਵੇ, ਮੈਂ ਉਹੀ ਚੱਕੂੰਗਾ। ਅੱਛਾ, ਸ਼ੋਪਿੰਗ ਨਾਲ ਭੇਜਾਂਗੇ। ਹਵਾ ਨਹੀਂ ਰੁਕਣੀ, ਇਹ ਨਹੀਂ ਚੱਕ ਕੇ ਪੋਲੇ ਜਿਹੇ ਮਸਾਲਾ ਲਾਤਾ। ਨਾ, ਨਾ, ਉਹ ਹਵਾ ਵੜ ਜਾਏਗੀ ਵਿੱਚ, ਸ਼ੋਪਿੰਗ ਹੋਏਗੀ, ਇਹ ਝਟਕਾ ਲੱਗੇਗਾ। ਇਹ ਜਿੱਥੇ ਛੋਪ ਦੇ ਰਿਹਾ ਮੈਂ, ਜਿੱਥੇ ਮਾਲ ਲੱਗਣਾ।
ਤੁਹਾਨੂੰ ਮੇਰੀ ਬੋਲੀ 'ਚ ਮਟਿਆਸ ਲੱਗ ਰਹੀ ਹੋਣੀ ਜ਼ਬਾਨ 'ਚ ਕਿ ਸਾਡੀ ਕੁੱਲੀ ਐਵੇਂ ਦੀ ਹੈ, ਜਿਵੇਂ ਬੇਅੰਤ ਤੇ ਜਸਵੰਤ ਨੇ 84 ਵਾਲੇ, ਜਾਂ ਸਾਡੇ ਅਮਰ ਸਿੰਘ ਦੁਗਰੀ ਵਾਲਾ, ਇਹ ਵੀ ਸ਼ਹੀਦ ਹੋ ਗਿਆ 1995 'ਚ।
ਨਹੀਂ, ਤੁਸੀਂ ਕਹਿ ਰਹੇ ਚਮਕੀਲਾ ਜੀ ਤੁਹਾਡੇ ਕੀ ਸੀ?
ਚਮਕੀਲਾ ਜੀ ਸਾਡੇ ਆਪਣੇ ਰਿਸ਼ਤੇਦਾਰ ਹੋਏ ਨੇ ਖਾਸ ਦੇਵੀਗੜ੍ਹ ਤੋਂ। ਮੇਰੇ ਜੀਜਾ ਜੀ ਤੇ ਭੈਣ ਵਿਆਹੀ ਵੀ, ਮੇਰੇ ਜੀਜਾ ਜੀ ਦੀ ਰਿਸ਼ਤੇਦਾਰੀ ਪੈਂਦੀ ਹੈ ਕੋਈ, ਉਹਨਾਂ ਦੇ ਨਾਲ ਖਾਸ ਪੱਕੀ। ਅੱਛਾ। ਤੇ ਮੈਂ ਜੀਜਾ ਜੀ ਦੇ ਨਾਲ ਗਿਆ ਉਹਨਾਂ ਦੇ ਨਾਲ। ਅੱਛਾ। ਤੇ ਉਹਨਾਂ ਦੇ ਭੋਗ ਤੇ ਵੀ ਗਿਆ ਮੈਂ ਜੀਜਾ ਜੀ ਨਾਲ। ਅੱਛਾ। ਦੁਗਰੀ ਪਿੰਡ 'ਚ।
ਦੁਗਰੀ?
ਹਾਂ ਜੀ। ਅੱਛਾ। 1985 ਦਾ ਇਹ ਵਾਕਾ ਸੀ। ਉਦੋਂ ਮੈਂ ਅੱਠਵੀਂ 'ਚ ਸਕੂਲ ਛੱਡਿਆ ਸੀ, ਜਦੋਂ ਚਮਕੀਲੇ ਦਾ ਅਟੈਕ ਹੋਇਆ।
ਅੱਛਾ, ਅੱਛਾ।
ਤੇ ਮੈਂ ਫਿਰ ਬਾਹਲਾ ਹੀ ਮਾਹੌਲ ਖਰਾਬ ਸੀ, ਮੈਂ ਅੱਠਵੀਂ 'ਚੋਂ ਭੱਜ ਗਿਆ ਸੀ।
ਅੱਛਾ, ਅੱਛਾ।
ਤੇ ਚਮਕੀਲੇ ਦੇ ਗਾਣੇ ਸੁਣਦੇ ਹੁੰਦੇ ਸੀ, ਪਰ ਦਾਰੂਆਂ ਪੀਣੀਆਂ, ਇਹ ਕਰਨਾ, ਉਹ ਕਰਨਾ।
31ਵਾਂ ਸਾਲ ਮੇਰੀ ਸ਼ਾਦੀ ਨੂੰ ਲੱਗ ਗਿਆ, 1991 ਸ਼ਾਦੀ ਹੋਈ ਮੇਰੀ, ਅਮਰੀਕ ਸਿੰਘ ਕੋਹਲੀ।
ਇਹ ਵਿੱਚ ਵਿੱਚ ਆਵਾਜ਼ ਕਿਉਂ ਬਦਲ ਜਾਂਦੀ ਤੁਹਾਡੀ?
ਬਦਲਦੀ ਹੁੰਦੀ ਹੈ ਤਾਈ।
ਮੈਂ ਕਿਹਾ ਅਮਰੀਕ ਸਿੰਘ ਕੋਹਲੀ ਖਾੜਕੂ ਦਾ ਮੇਰੇ ਵਿਆਹ ਤੇ ਬਹੁਤ ਜ਼ੋਰ ਸੀਗਾ। ਹਾਂ। 10 ਬੰਦੇ ਭੇਜੇ ਸੀ, ਦਾਜ ਦਹੇਜ ਬੰਦ ਸੀ ਮੇਰਾ। ਤੇ ਅੰਮ੍ਰਿਤ ਛਕ ਕੇ ਜਾਣਾ ਪਿਆ ਸੀ ਮੈਨੂੰ ਗਾਤਰੇ ਪਾ ਕੇ। ਅੱਛਾ। ਕਲਗੀਆਂ ਲਾ ਕੇ, ਮੇਰਾ ਸਿਹਰਾ ਬੰਦ ਸੀਗਾ। ਹਾਂ। ਵੀ ਕਲਗੀ ਲਾਣੀ ਤੂੰ ਦਸਮੇਸ਼ ਦੀ ਥਾਲੀ ਪੱਗ ਤੇ। ਤੇ 10 ਬੰਦੇ ਬਰਾਤ ਚ ਗਏ ਸੀ ਮੇਰੇ। ਚੰਦੂਮਾਜਰੇ ਦੇ ਗੁਆਂਢ ਚ ਵਿਆਹ ਕੇ ਲਿਆਇਆ ਸੀ ਮੈਂ। ਅੱਛਾ। ਤੇ ਮੇਰੇ ਸਹੁਰੇ ਕੋਲ ਵੀ ਪੈਲੀ ਪੂਲੀ ਆ।
ਅੱਛਾ, ਅੱਛਾ।
ਟਰੈਕਟਰ, ਕੋਈ ਕਮੀ ਨਹੀਂ ਹੈਗੀ।
ਅੱਛਾ, ਠੀਕ ਹੈ। ਹਾਂਜੀ। ਤੇ ਉਹ ਆਪਣਾ ਉੱਪਰਲਾ ਹਿੱਸਾ ਉਹ ਬਾਅਦ ਚੋਂ ਕਰੋਗੇ ਜਦੋਂ ਠੰਡਾ ਹੋ ਜਾਏਗਾ।
ਬਸ ਉਹ ਵੀ ਤਿਆਰੀ ਹੈ, ਆਪਾਂ ਪਹਿਲੇ ਇੱਧਰ ਮਾਰ ਲਿਆ।
ਹਾਂ, ਇਹ ਦੇਖੋ, ਇੱਧਰ ਹੋ ਗਿਆ।
ਤੇ ਗੱਲਾਂ ਗੱਲਾਂ ਵਿੱਚ ਦਿਲ ਲੈ ਗਈ ਚੋਰਨੀ, ਸਾਰਾ ਕੰਮ ਕਰ ਦਿਓ ਤੁਸੀਂ ਗੱਲਾਂ ਗੱਲਾਂ ਵਿੱਚ।
ਮੈਂ ਨਹੀਂ ਮਿਲ ਸਕਿਆ ਜੀ, ਹੋਰ ਕਲਾਕਾਰਾਂ ਨੂੰ ਬਹੁਤ ਮਿਲਿਆ ਜੀ।
ਅੱਛਾ।
ਸਰਦੂਲ ਦੇ ਨਾਲ ਨਹੀਂ ਸਾਡੇ ਮੇਲ ਹੋ ਸਕੇ ਜੀ।
ਨਹੀਂ, ਸਰਦੂਲ ਸਿਕੰਦਰ ਨਾਲ ਕਿਉਂ ਨਹੀਂ ਮਿਲੇ ਤੁਸੀਂ?
ਬਸ ਕੋਈ ਟਾਈਮ ਹੀ ਨਹੀਂ ਮਿਲਿਆ ਜੀ ਮਿਲਣ ਦਾ ਉਹਨਾਂ ਨੂੰ, ਕੰਮ ਕਾਰਾਂ ਦੇ ਚੱਕਰ ਵਿੱਚ। ਯਾਨੀ ਜਿੱਥੇ ਉਹਨਾਂ ਦਾ ਫੰਕਸ਼ਨ ਹੁੰਦਾ ਸੀ, ਨਹੀਂ ਜਾ ਸਕਦੇ।
ਨਹੀਂ, ਤੁਸੀਂ ਇੰਨੇ ਕਲਾਕਾਰਾਂ ਨੂੰ ਜਾਣਦੇ ਸੀ, ਇਹ ਫਿਰ ਧੰਦਾ ਕਿਉਂ ਫੜ ਲਿਆ?
ਕਿਹੜਾ ਜੀ?
ਇਹ ਕਰਨੀ, ਸੋਟਾ, ਇਹ ਛੈਣੀ।
ਫਿਰ ਸ਼ੌਕ ਰੱਖਦਾ ਸੀ ਮੈਂ ਵੀ ਇਹ ਕੰਮਾਂ ਦਾ।
ਇਹ ਯਾਦਦਾਸ਼ਤ ਹੈ, ਇਹ ਸਮਾਣੇ ਦੀ ਬਣੀ ਹੋਈ ਹੈ। ਇਹਦੇ ਵਿੱਚ ਸਾਡਾ ਪੰਜਾਬੀ ਭਾਈ ਜਾਂ ਤਰਖਾਣ ਕੋਈ ਇਹਨੂੰ ਵਰਤਦਾ ਨਹੀਂ, ਲੇਕਿਨ ਮੈਂ ਗਲਤੀ ਨਾਲ ਦੁਕਾਨ ਤੋਂ ਲੈ ਬੈਠਿਆ, ਲੇਕਿਨ ਚਲਾ ਰਿਹਾ। ਉਹੀ ਕੀਮਤ ਦੀ ਇਹ ਹੈ ਤੇ ਉਹੀ ਕੀਮਤ ਦੀ ਸਾਡੀ ਪੰਜਾਬੀ ਹੈ।
ਕਿਉਂ ਨਹੀਂ ਚਲਾ ਸਕਦੇ?
ਕੋਈ ਇਹਨਾਂ ਨੂੰ ਸਾਹਿਬਜ਼ਾਦਿਆਂ ਦੇ ਟਾਈਮ ਦੇ ਵਿੱਚ ਵਰਤੀ ਸੀ, ਜਦੋਂ ਚਿਣਾਈ ਕਰੇ ਸੀਗੇ। ਹਾਂ। ਸੂਬਾ ਸਰਹੰਦ ਨੇ।
ਤੇ ਜਿਹੜੀ ਇੱਥੇ ਜਿਹੜੀ ਵਰਤੀ ਜਾਂਦੀ ਉਹ?
ਉਹਦੇ 'ਚ ਅਲੱਗ ਤੋਂ ਪੱਤਾ ਹੁੰਦਾ ਜੀ। ਅੱਛਾ। ਉਹ ਪੱਤਾ ਅਲੱਗ ਪੈਂਦਾ। ਇਹ ਬਿਨਾਂ ਪੱਤੇ ਤੋਂ ਬਣਾਈ ਗਈ ਹੈ, ਯਾਨੀ ਕਿ ਜ਼ਾਲਮ ਸਰਕਾਰ, ਜਲਾਦਾਂ ਵਾਲਾ ਕੰਮ। ਅੱਛਾ। ਯਾਨੀ ਕਿ ਗਰੈਂਡਰ ਸ਼ਰੈਂਡਰ।
ਸਹੀ ਹੈ, ਸਹੀ ਹੈ।
ਜਿਵੇਂ ਅਸੀਂ ਪਿੰਡਾ ਵੀ ਲੋਹੇ ਦਾ ਪਾ ਦਈਏ, ਉਧਰੋਂ ਕਰੰਟ ਲੱਗ ਜੇ। ਹਾਂ। ਉਹ ਹੁੰਦੇ ਨੇ ਬੇਸੁਰੇ ਕੰਮ।
ਅੱਛਾ, ਅੱਛਾ, ਸਹੀ ਗੱਲ ਹੈ।
ਹਾਂ, ਜੇ ਮੇਰੀ ਪੇਟੀ ਲੋਹੇ ਦੀ ਇੱਕ ਕਾਰ ਨੂੰ ਲੱਗ ਗਈ, ਲੱਕੜ ਦਾ ਪਿੰਡਾ ਨੂੰ, ਜੇ ਮੈਂ ਕਹਾਂ ਮੈਂ ਲੋਹੇ ਤੇ ਪਵਾ ਦਾਂ, ਇਹ ਵੀ ਨਾ ਟੁੱਟੇ, ਫਿਰ ਤਾਂ ਮੈਨੂੰ ਮਾਰ ਕਰ ਜਾਏਗੀ।
ਸਹੀ ਹੈ।
ਸਿਰਫ ਪੁਆਇੰਟ ਨੇ ਸਮਝਣ ਦੇ।
Okay, okay.
ਐ ਨਹੀਂ ਪਾਇਆ ਜਾਂਦਾ।
ਹਾਂ, ਹਾਂ।
ਇਹਨੂੰ ਐ ਪਾਇਆ ਜਾਊਗਾ।
ਝੋਲੇ 'ਚ?
ਹਾਂ, ਜਿਵੇਂ ਕਹੀ ਨੂੰ ਐ ਨਹੀਂ ਖੜਾਇਆ ਜਾ ਸਕਦਾ। ਅੱਛਾ। ਕਹੀ ਹੋ ਗਈ ਆਪਣੀ ਕਹੀ। ਹਾਂ। ਕਹੀ ਨੂੰ ਐ ਹੀ ਖੜਾਂਗੇ ਨਾ।
ਹਾਂ, ਹਾਂ।
ਕਹੀ ਨੂੰ ਪਿੰਡੇ ਤੇ ਖੜਾ ਨਹੀਂ ਸਕਦੇ।
ਸਹੀ।
ਇਸੇ ਕਰਕੇ ਜਿਹੜੀ ਇਹ ਹੈ ਕਰਨੀ, ਇਹ ਉੱਪਰ ਜਾਏਗੀ, ਪਹਿਲਾਂ ਵੀ ਮੈਂ ਬਾਹਰ ਕਰਾਂਗੀ। ਅੱਛਾ। ਇਹ ਡਾਊਨ ਨਹੀਂ ਜਾਏਗੀ।
ਉਹ ਨਹੀਂ, ਉਹ ਬੰਦੇ ਨੇ ਤੁਹਾਨੂੰ ਗੁੱਸਾ ਕਰ ਗਿਆ, ਕਹਿੰਦਾ ਇਹ ਆਪਾਂ ਵਰਤ ਨਹੀਂ ਸਕਦੇ, ਹੈਂ?
ਹਾਂ, ਕਹਿੰਦਾ ਸਾਲਿਆ ਤਾਂ ਸਮਾਣੇ ਵਾਲੇ ਜਲਾਦਾਂ ਨੇ ਵਰਤੀ ਸੀ ਜਦੋਂ ਉਹ ਮੁਸਲਮਾਨ ਸੀ, ਅਸੀਂ ਤਰਖਾਣ ਆਂ। ਅੱਛਾ। ਕਹਿੰਦਾ ਇਹ ਹਥਿਆਰ ਆਪਾਂ ਨਹੀਂ ਵਰਤ ਸਕਦੇ।
ਇਹ ਮੇਰੇ ਬਾਰੇ ਚ ਵੀ ਚਮਕੀਲਿਆ, ਉਰੇ ਆ ਯਾਰ, ਗੱਲ ਸੁਣੀਂ।
ਨਹੀਂ, 15 ਰੋਟੀਆਂ?
15 ਦੂਣੀ, ਦੋ ਟਾਈਮ ਦਾ ਖਾਣਾ, 30 ਰੋਟੀਆਂ। ਅੱਛਾ। ਕਿਲੋ ਕੁ ਦਾਲ ਸਬਜ਼ੀ ਲਾ ਲਓ। ਹਾਂ। ਤੇ ਆਮਲੇਟ ਵਗੈਰਾ ਹੋ ਗਿਆ, ਦੋ 7-8 ਆਂਡਿਆਂ ਦਾ ਹੋ ਗਿਆ ਦੋ ਟਾਈਮ ਦਾ।
ਮੈਂ ਦੁਬਾਰਾ ਕਹਿ ਰਿਹਾ ਵੀ ਤੁਸੀਂ ਖਲੀ ਦੇ ਰਿਸ਼ਤੇਦਾਰ ਲੱਗਦੇ ਹੋ, ਤੁਸੀਂ ਚਮਕੀਲੇ ਦੇ ਨਹੀਂ ਲੱਗਦੇ।
ਕਿਆ ਬਾਤ।
ਖਲੀ ਖਾਂਦਾ ਇੰਨੀਆਂ ਰੋਟੀਆਂ, ਉਹ ਤਾਂ ਬੜੀਆਂ ਦੱਬਦਾ ਗੁਰੂ।
ਕੁਛ ਨਹੀਂ, ਮੇਰੇ ਵੱਡੇ ਭਰਾ ਦੀ ਬੜੀ ਖੁਰਾਕ ਹੈ ਜੀ। ਅੱਛਾ। ਉਹ ਰੱਜ ਕੇ ਰੋਟੀ ਖਾ ਕੇ, 10-12 ਰੋਟੀਆਂ ਖਾ ਕੇ, ਹਾਂ, ਤਸੱਲੀ ਨਾਲ, ਹਾਂ, ਕਿਲੋ ਜਲੇਬੀਆਂ ਖਾ ਜਾਏਗਾ।
ਉਹ ਬਹਿ ਜੋ। ਅੱਛਾ ਜੀ।
ਹਾਂ, ਇੰਨੀ ਖੁਰਾਕ ਹੈ ਨਾ ਮੇਰੇ ਵੱਡੇ ਭਰਾ ਦੀ, ਕਿਲੋ ਦੁੱਧ ਵੀ ਪੀ ਜਾਏਗਾ ਰੱਜ ਕੇ ਰੋਟੀ ਖਾ ਕੇ।
ਕਮਾਲ ਹੋ ਗਈ ਯਾਰ, ਮੈਨੂੰ ਤਾਂ ਘਬਰਾਹਟ ਹੋਣ ਲੱਗ ਗਈ।
ਚੰਗੇ ਜਵਾਨ ਨੇ।
ਅੱਛਾ।
ਅੰਮ੍ਰਿਤ ਛਕਿਆ ਹੋਇਆ, ਗਿਆਨੀ ਨੇ।
ਅਸੀਂ ਨਹੀਂ ਖਾ ਸਕਦੇ ਯਾਰ ਭਾਈ।
ਤੁਹਾਨੂੰ ਦਿਖਾ ਵੀ ਦੇਵਾਂਗੇ, ਚੌਂਕ ਚ ਆਏ, ਮੇਰੇ ਭਰਾ ਖੜਾ, ਦਿਖਾ ਦੂੰਗਾ।
ਠੀਕ।
ਜਾਂ ਜ਼ੋਰ ਨਾਲ ਕੋਈ ਐਨੀ ਸੱਟਾਂ ਹੈਵੀ ਨਾਲ ਤਾਂ ਪੱਥਰ ਨਿਕਲਿਆ। ਹਾਂ। ਜੇ ਆਪਾਂ ਠੁੱਕ ਠੁੱਕ ਕਰਦੇ, ਮਹੀਨਾ ਲੱਗ ਜਾਣਾ ਸੀ। ਯਾਨੀ ਹਥਿਆਰ ਦੀ ਮਾਰ ਹੈ। ਇੱਕ ਯਾਰ ਨਹੀਂ ਮਾੜਾ ਹੋਣਾ ਚਾਹੀਦਾ, ਇੱਕ ਹਥਿਆਰ ਨਹੀਂ ਮਾੜਾ ਹੋਣਾ ਚਾਹੀਦਾ ਜ਼ਿੰਦਗੀ।
ਅੱਛਾ, ਯਾਰ ਨਹੀਂ ਮਾੜਾ ਹੋਣਾ ਚਾਹੀਦਾ, ਹੈ ਨਾ?
ਹਾਂ, ਇੱਕ ਹਥਿਆਰ ਨਹੀਂ ਮਾੜਾ ਹੋਣਾ ਚਾਹੀਦਾ ਜਿਹੜਾ ਬੰਦਾ ਚਲਾ ਰਿਹਾ।
ਅੱਛਾ।
ਜਿਵੇਂ ਆਪਾਂ ਰੋੜੀ ਦੱਬ ਰਹੇ ਆਂ ਵਿਹੜੇ 'ਚ, ਦੁਰਮਟ ਦੀ ਲੋੜ ਪੈਣੀ ਹੈ। ਹਾਂ। ਜੇ ਆਪਾਂ ਇੱਟਾਂ ਲੈ ਕੇ ਕਹਿ ਦਈਏ ਜੀ ਆ ਜਾਓ ਰੋੜੀ ਕੁੱਟੀਏ, ਹਾਂ, ਤੇ ਉਹ ਖਿਡਾਰ ਨਹੀਂ ਹੋਣਾ। ਅੱਛਾ। ਦੁਰਮਟ ਆਊਗਾ, ਦੁਰਮਟ ਵੱਜੂਗਾ ਤਾਂ ਰੋੜੀ ਕੁੱਟੀ ਹੈਗੀ।
ਅੱਛਾ।
ਹਜ਼ਾਰਾਂ ਹੀ ਥੋੜੇ ਲੱਗੇ ਨੇ ਸੱਤ।
ਅੱਛਾ, ਨੰਬਰ ਇੱਕ ਵਾਰੀ ਫੇਰ ਬੋਲ ਦਿਓ ਸਰੋਤਿਆਂ ਨੂੰ।
ਨੰਬਰ ਜੀ ਸਾਡਾ?
ਹਾਂ।
97796 80720।
ਅੱਛਾ।
ਮਿਸਤਰੀ ਹਰਮੇਲ ਸਿੰਘ ਮੁਰਾਦਪੁਰੀ ਕਹਿੰਦੇ ਨੇ ਮੈਨੂੰ। ਅੱਛਾ। HS Mehmi.
ਅੱਛਾ, ਠੀਕ ਹੈ। ਸਹੀ, ਸਹੀ ਹੋ ਗਿਆ।
ਯਾਨੀ ਚਾਰ ਅੱਖਰਾਂ ਨਾਲ ਨਾਂ ਪੈਂਦਾ ਮੇਰਾ HS। SM। Sardar Harmel Singh Mehmi.
ਅੱਛਾ, ਸਹੀ ਹੋ ਗਿਆ।
ਅੱਜ ਜਗ੍ਹਾ ਮੈਂ ਕਲੀਅਰ ਤਾਂ ਕਰੀ ਆ।
ਹਾਂ।
ਫਰੇਮ ਬਾਹਰੋਂ ਪਾਣ ਚਾਹੇ ਅੰਦਰੋਂ ਪਾਣ, ਉਹਨਾਂ ਨੂੰ ਜਗ੍ਹਾ ਕਲੀਅਰ ਚਾਹੀਦੀ ਹੈ। ਇਹ ਨਹੀਂ ਪੈਸੇ ਪਾਏ ਤੇ ਮਿੱਟੀ ਨਿਕਲ ਗਏ। ਹਾਂ, ਫਰੇਮ ਜੇ ਇੱਧਰੋਂ ਪੈ ਰਿਹਾ ਤਾਂ ਵੀ ਇਹ ਫੇਸ ਇੱਕ ਹੋਣਾ ਚਾਹੀਦਾ। ਹਾਂ। ਇੱਧਰੋਂ ਪੈ ਰਿਹਾ ਤਾਂ ਵੀ ਇੱਕ ਹੋਣਾ ਚਾਹੀਦਾ।
ਹਾਂ, ਹਾਂ, ਹਾਂ। ਸਹੀ ਹੋ ਗਿਆ।
ਹਾਂ, ਉਹ ਫੇਸ ਇੱਕ ਹੋਏਗਾ ਨਾ।
ਸਹੀ ਹੋ ਗਿਆ, ਸਹੀ ਹੋ ਗਿਆ।
ਇਹ ਤਾਂ ਮੈਨੂੰ ਦੱਸਤਾ ਤੁਸੀਂ ਇਹਨਾਂ ਤੋਂ। ਨਾ, ਨਾ, ਦੱਸਣਾ ਨਹੀਂ, ਫੇਰ ਵੀ ਮੈਂ ਕਲੀਅਰ ਕਰਨਾ ਸੀ ਵੀ ਫਰੇਮ ਲੱਗਣਾ ਉਰੇ, ਸਾਰਾ ਕਲੀਅਰ ਕਰਨਾ ਸੀ। ਇਹ ਚੀਜ਼ ਨਾਲ ਪਾਸ ਕਰਨਾ ਹੁੰਦਾ ਉਰੇ।
ਅੱਛਾ।
ਸਾਰਾ 9 ਇੰਚ ਇੱਕ ਫੇਸ 'ਚ ਆਣੀ ਚਾਹੀਦੀ ਹੈ, 9 ਇੰਚ ਜਗ੍ਹਾ 'ਚ ਇੱਕ ਫੇਸ ਹੋਣਾ ਚਾਹੀਦਾ, ਵੱਡਾ ਗਰਮਾਲਾ ਚੱਲ ਰਿਹਾ।
ਹਾਂ, ਹਾਂ।
ਇਹ ਆ ਗਿਆ, ਆ ਗਿਆ। ਹਾਂ। ਆ ਗਿਆ ਘੁੰਮ ਕੇ ਪੂਰੇ। ਹਾਂ। ਜੇ ਮੈਂ ਕਟਿੰਗ ਕਰੀ ਤਾਂ ਘੁੰਮਿਆ ਉਰੇ।
ਅੱਛਾ।
ਨਹੀਂ, ਨਹੀਂ ਘੁੰਮਣਾ ਸੀ।
ਠੀਕ ਹੈ। ਇਹ ਪੇਸਟ ਕਿਉਂ ਜ਼ਰੂਰੀ ਹੈ ਨਾ?
ਇਹ ਜਦੋਂ ਪੁਰਾਣੀ ਕੋਈ ਰਿਪੇਅਰ ਲੱਗਦੀ ਹੈ, ਹਾਂ, ਨਵੀਂ ਨੂੰ ਲੋੜ ਨਹੀਂ ਪੈਂਦੀ। ਜੇ ਆਪਾਂ ਸਾਰੇ ਕੋਲੇ ਨੂੰ ਦੁਬਾਰਾ ਤੋਂ ਪਲਸਤਰ ਕਰਦੇ, ਪਹਿਲਾਂ ਨਾ ਹੋ ਜਾਂਦਾ, ਫਿਰ ਲੋੜ ਘੱਟ ਪੈਂਦੀ ਹੈ। ਤੇ ਜਦੋਂ ਪੁਰਾਣਾਪਨ ਹੋ ਜਾਂਦਾ,
ਫਿਰ ਚੱਕਰ ਪੈਂਦਾ।
ਇਹਦੇ ਰੋਮ ਬੰਦ ਹੋ ਜਾਂਦੇ, ਜਿਵੇਂ ਬੁੱਢੇ ਬੰਦੇ ਨੂੰ ਪਸੀਨਾ ਨਹੀਂ ਆਉਂਦਾ।
ਅੱਛਾ, ਅੱਛਾ।
ਤੇ ਉਹ ਜਿੰਨਾ ਮਰਜ਼ੀ ਭੱਜ ਲੇ, ਨੱਠ ਲੇ, ਉਹਨੂੰ ਪਸੀਨਾ ਨਹੀਂ ਆਏਗਾ।
ਸਹੀ ਹੋ ਗਿਆ।
ਇਸ ਕਰਕੇ ਜਿਹੜੀ ਪੁਰਾਣੀ ਇੱਟ ਲੱਗੀ ਹੁੰਦੀ ਹੈ, ਉਹ ਸੀਮਿੰਟ ਨਹੀਂ ਫੜਨਾ ਚਾਹੁੰਦੀ, ਇਸ ਕਰਕੇ ਇਕੱਲਾ ਸੀਮਿੰਟ ਲਾਣਾ ਪੈਂਦਾ ਸਾਨੂੰ। ਅੱਛਾ। ਤਾਂ ਕਿ ਉਹ ਇਹਦਾ ਰਿਸ਼ਤਾ ਨਾਤਾ ਇਹਦੇ ਇੱਕ ਹੋ ਜਾਏ।
ਓਕੇ।
ਜਿਵੇਂ ਆਪਾਂ ਵੈਲਡ ਕਰਦੇ ਹਾਂ।
ਵੈਲਡ ਹੁੰਦੀ। ਲਓ ਜੀ, ਇਹ ਕਰਤਾ ਉਸਤਾਦ ਜੀ ਨੇ ਸੈਟਿੰਗ। ਆ ਭਰਤੇ ਨੇ ਪੈਚ ਪੁਚ ਸਾਰੇ। ਤੇ ਉਸਤਾਦ ਜੀ, ਉਹ ਰੁਮਾਲ ਰਹਿ ਗਿਆ ਤੁਹਾਡਾ, ਉਹ ਪਿਆ ਰੁਮਾਲ।
ਉਹੀ, ਕਿਆ ਬਾਤ ਹੈ। ਉਹ ਨਾ ਮੇਨ ਸੇਫਟੀ ਰੁਮਾਲ ਕੰਟਰੋਲ ਕਰਨ ਤੇ। ਅੱਛਾ। ਮੋਟਾ ਮੋਟਾ ਹੱਥ ਮਾਰਨਾ।
ਹਾਂ, ਹਾਂ।
ਤੇ ਚਲੋ। ਬਿਲਕੁਲ ਚਿੱਟੇ ਰੰਗ ਨੂੰ ਖਰਾਬ ਨਾ ਕਰ ਸਕੇ।
ਹਾਂ, ਅੱਛਾ, ਅੱਛਾ।
ਹਾਂ, ਬੜੀ।
ਹਾਂ, ਹਾਂ।
ਹਾਂ, ਸਾਰਾ ਓਕੇ ਹੋ ਗਿਆ।
ਹਾਂਜੀ। ਪੂਰੀ ਜ਼ਿੰਮੇਵਾਰੀ ਦਾ ਕੰਮ ਹੁੰਦਾ, ਇਹ ਨਹੀਂ ਵੀ ਅਗਲਾ ਕਹੇ ਵੀ ਸਾਡਾ ਫਰੇਮ ਨਹੀਂ ਵੱਧ ਰਿਹਾ ਤੇ ਪਲਸਤਰ ਉੱਤੇ ਨਹੀਂ ਕਰਤਾ। ਅਗਰ ਸਾਡੇ ਤੇ ਫਾਲਟ ਹੋਏਗਾ ਤਾਂ ਉਹਨੂੰ ਇਹ ਪੁੱਛੇਗਾ ਵੀ ਕਿਹੜਾ ਮਿਸਤਰੀ ਕਰਕੇ ਗਿਆ।
ਅੱਛਾ, ਅੱਛਾ।
ਅਸੀਂ ਇਹ ਚੀਜ਼ ਕਹਿਣ ਦਾ ਮੌਕਾ ਹੀ ਨਹੀਂ ਦੇਵਾਂਗੇ ਅਗਲੇ ਨੂੰ।
ਠੀਕ ਹੈ।
ਕਿਉਂਕਿ ਪੁਰਾਣੇ ਨੇ।
ਠੀਕ, ਸਹੀ, ਸਹੀ। ਓਕੇ ਜੀ, ਓਕੇ।